199 ਜੋ ਪ੍ਰਕਾਸ਼ ਦਿਹਾੜਾ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਪੂਰੀ ਦੀ ਪੂਰੀ ਪੰਜਾਬ ਸਰਕਾਰ ਮਹਾਰਾਜ ਨੂੰ ਨਤਮਸਤਕ ਹੋਣ ਲਈ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਣ ਦੇ ਲਈ ਪਵਿੱਤਰ ਨਗਰੀ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਨਗਰੀ ਹੈ ਜੋ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਅਸੀਂ ਉਰੇ ਇਕੱਤਰਤ ਹੋਏ ਹਾਂ ਅੱਜ ਤੋਂ ਮਤਲਬ ਕਿ ਅੱਜ ਤਰੀਕ 4 ਤਰੀਕ ਹੈ 4 ਤਰੀਕ ਤੋਂ ਅੱਜ ਉਰੇ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਨੇ ਔਰ 6 ਤਰੀਕ ਨੂੰ ਭੋਗ ਪਾਏ ਜਾਣਗੇ ਜਿਸ ਦੇ ਵਿੱਚ ਇਸ ਪ੍ਰੋਗਰਾਮ ਨੂੰ ਰਾਜਪੱਤਰੀ ਸਮਾਗਮ ਦੀ ਤਰ੍ਹਾਂ ਮਨਾਇਆ ਜਾਊਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਪਹੁੰਚਣਗੇ ਸਾਰੀ ਸਮੂਹ ਕੈਬਨਿਟ ਪਹੁੰਚੂਗੀ ਸਾਰੇ ਐਮ ਐਲ ਏ ਸਾਹਿਬਾਨ ਪਹੁੰਚਣਗੇ ਇਸ ਤੋਂ ਇਲਾਵਾ ਸਾਰੀ ਸੰਗਤ ਜਿੱਥੇ-ਜਿੱਥੇ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੀ ਸੰਗਤ ਹੈ ਉਹ ਸਾਰੇ ਜਣੇ ਉਰੇ ਪਹੁੰਚਣਗੇ ਇਸ ਧਰਤੀ ਦੇ ਉੱਤੇ ਪਹੁੰਚਣਗੇ ਔਰ ਅਸੀਂ ਨਿੱਘਾ ਸੱਦਾ ਦਿੰਨੇ ਆ ਬਤੌਰ ਸੱਭਿਆਚਾਰ ਤੇ ਸੈਟਿਸਫਾਟਾ ਮੰਤਰੀ ਪੰਜਾਬ ਹੋਣ ਦੇ ਨਾਤੇ ਮੈਂ ਉਰੋਂ ਨਿੱਘਾ ਸੱਦਾ ਦਿੰਨਾ ਕਿਉਂਕਿ ਜਿਹੜਾ ਮੇਰਾ ਡਿਪਾਰਟਮੈਂਟ ਹੈ ਉਹ ਇਸ ਪ੍ਰੋਗਰਾਮ ਦੀ ਨੂਡਲ ਅਥਾਰਟੀ ਹੈ ਸੋ ਤੁਹਾਨੂੰ ਸਾਰਿਆਂ ਨੂੰ ਨਿੱਘਾ ਸੱਦਾ ਦਿੰਨੇ ਆ ਹੱਥ ਜੋੜ ਕੇ ਸਿਰ ਝੁਕਾ ਕੇ ਸੱਦਾ ਦਿੰਨੇ ਆ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਨਿਮਾਣੇ ਬਣ ਕੇ ਉਰੇ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਇਹ ਬਹੁਤ ਵੱਡਾ ਉਪਰਾਲਾ ਹੈ ਇਸ ਵਾਰ 649ਵਾਂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ ਔਰ ਅਗਲੇ ਸਾਲ ਜੋ 650ਵਾਂ ਪ੍ਰਕਾਸ਼ ਦਿਹਾੜਾ ਸ਼ਤਾਬਦੀ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਮਨਾਣਾ ਔਰ ਸਾਡਾ ਮੰਨਣਾ ਹੈ ਕਿ ਅਸੀਂ ਬਹੁਤ ਭਾਗਾ ਵਾਲੇ ਆ ਕਿਸਮਤ ਵਾਲੇ ਆ ਕਿ ਜਿਹੜਾ 650ਵਾਂ ਸ਼ਤਾਬਦੀ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜੇ ਦੀ ਆਊਗੀ ਉਹ ਸਾਡੀ ਜਿਹੜੀ ਰਾਜਕਾਲ ਸਰਕਾਰ ਹੈ ਇਹਦੇ ਦੌਰਾਨ ਆਉਗੀ ਔਰ ਉਸ ਪ੍ਰੋਗਰਾਮ ਨੂੰ ਮਨਾਉਣ ਦੇ ਲਈ ਧੂਮ ਧਾਮ ਨਾਲ ਮਨਾਉਣ ਦੇ ਲਈ 649 ਸਾਲ ਤੋਂ ਲੈ ਕੇ 650 ਸਾਲ ਤੱਕ ਜੋ 1 ਸਾਲ ਦਾ ਸਮਾਂ ਇਹ ਪੂਰੇ ਦਾ ਪੂਰਾ 1 ਸਾਲ ਦਾ ਸਮਾਂ ਜਿਹੜਾ ਇਹਦੇ ਵਿੱਚ ਹਰ ਮਹੀਨੇ ਜਿਹੜੇ ਨੇ ਸਮਾਗਮ ਹੋਣਗੇ ਜ਼ਿਲ੍ਹਾ ਪੱਧਰ ਤੇ ਵੀ ਹੋਣਗੇ ਹਰ ਹਲਕੇ ਦੇ ਪੱਧਰ ਤੇ ਵੀ ਹੋਣਗੇ ਸਕੂਲਾਂ 'ਚ ਵੀ ਹੋਣਗੇ ਕਾਲਜਾਂ ਦੇ ਵਿੱਚ ਵੀ ਹੋਣਗੇ ਡਰੋਨ ਸ਼ੋ ਵੀ ਹੋਣਗੇ ਸਾਊਂਡ ਐਂਡ ਲਾਈਟ ਸ਼ੋ ਵੀ ਹੋਣਗੇ ਹਰ ਤਰ੍ਹਾਂ ਦਾ ਜਾਨੀ ਕਿ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਜਾਊਗਾ ਤਾਂ ਜੋ ਜੋ ਸਤਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਉਹਨਾਂ ਦਾ ਜੀਵਨ ਦਾ ਜੋ ਉਹਨਾਂ ਦੀ ਜਾਂਚ ਹੈ ਅਸੀਂ ਸਾਡੇ ਬੱਚਿਆਂ ਤੱਕ ਆਉਣ ਵਾਲੀ ਸਾਰੀ ਜਨਰੇਸ਼ਨ ਤੱਕ ਅਸੀਂ ਘਰ ਘਰ ਤੱਕ ਉਸ ਚੀਜ਼ ਦੀ ਮਹਿਕ ਹੈ ਜਿਹੜੀ ਉਹਨੂੰ ਖਿਲਾਰ ਸਕੀਏ ਔਰ ਅੱਜ ਅਸੀਂ ਇੱਕ ਵਾਰ ਤੋਂ ਫੇਰ 4 ਫਰਵਰੀ ਦੇ ਵਿੱਚ ਖੜੇ ਆਂ 4 ਫਰਵਰੀ ਨੂੰ ਅੱਜ ਉਹਰੇ ਬੇਗ ਜਿਹੜਾ ਬੇਗਮਪੂਰਾ ਮਨਾਰੇ ਬੇਗਮਪੂਰਾ ਬਣਿਆ ਹੋਇਆ ਜੋ ਕਿ ਸ਼੍ਰੀ ਖਰਾਲਗੜ੍ਹ ਸਾਹਿਬ ਵਿਖੇ ਹੈ ਅੱਜ ਉਹ ਇਸ ਸਥਾਨ ਦੇ ਉੱਤੇ ਸ਼੍ਰੀ ਅਕੰਡ ਪਾਠ ਸਾਹਿਬ ਆਰੰਭ ਹੋਣਗੇ ਔਰ 6 ਤਰੀਕ ਨੂੰ 6 ਫਰਵਰੀ ਵਾਲੇ ਦਿਨ ਭੋਗ ਪਾਇਆ ਜਾਣਗੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਉਹਦੇ ਦਰਸ਼ਨ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰ ਗੁਰਦੇਵ ਸਤਨਾਮ ਸ਼੍ਰੀ ਵਾਖੇ ਬੁਜੂ ਸਾਰਿਆਂ ਕੀਓ ਲੱਖ ਖੁਸ਼ੀਆਂ ਆਪਾਤਾਂ ਸ਼ਾਨੀਆਂ ਜੇ ਸਤਨਗਰ ਰੰਗ ਨਾ ਕਰੇ सुर करे जा <laughs> <laughs> ਸਦਾ ਰਹੋ ਮਨਨਾਂ ਹਰ ਨਾਲ ਰਹੋ ਤੁਮਨ ਨਾਮ ਜਿਨ ਕ ਮੰਨਸ ਵਾਜ ਸ਼ਬਦ ਕਨੇ ਦੇ ਇਹ ਦੇ ਵੇ ਤੁਦ ਤੁਦ ਵਸ ਕੀਤੇ ਕਾਲ ਕਟ ਕੁ ਮਾਰਿਆੁਰ ਕਰਮ ਪਾਇਆ ਤੁਦ ਜਿਨ ਕੋ ਗਾਜਨ ਹਦਵਾ ਜੇ ਅਗਾ ਸੋ ਨੋ ਜਾ ਕੇ ਮੋ ਬੇਨਤਾਰ ਤੂੜਾ ਕੇ ਜਾਨੀ ਬ੍ਰਹਮ ਅਦੇ ਅਰਦਾਸ ਪਾਤਸ਼ਾਹ ਜੀ ਤੁਸੀ ਪ੍ਰਥਮ ਕੋ ਪੀ ਸੁਣ ਕੇ ਗੁਰੂ ਨਾਨਕੁ ਤੇ ਰਿਤੇ ਆਏ ਜੀ ਰੰਗ ਦੇ ਰਹੇ ਗੁਰੂ ਤੇ ਸੰਤਾਂ ਦਾ ਸਰਾਮ ਦਾਸਾਂ ਦੇ ਸਹਾਰੇ ਅਰਜਨ ਹਰਿ ਕੋ ਬਿਤਨਾਉ ਸੁਣਨੋਂ ਸ੍ਰੀ ਮਨੁ ਰਾਹੇ ਸ੍ਰੀ ਗੁਰੂ ਕੀ ਜੀ ਦਾ ਧਾਲੇ ਸੰਤ ਹੀ ਮੋਈ ਸਮਾਇਲੇ ਦਸਵੇਂ ਪਾਤਸ਼ਾਹ ਜੱਜਾ ਮਾਦਨ ਵਾਲੇ ਸੁਛੇਰੇ ਪਿਤਾ ਗੁਰੂ ਨਾਨਕ ਦੇ ਵਾਰੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਰੇਸੀ ਦਿੱਤੇ ਬੰਦ ਬੰਦ ਕਟਵਾਏ ਟੋਪਰੀਆਂ ਲੋਹੰਜਾਂ ਚਰਕੜੀਆਂ ਤੇ ਚੜੇ ਤਾਨਾਰਿਆਂ ਨਾ ਚਰਵਾਏ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀ ਦਿੱਤੀਆਂ ਧਰਮ ਨਹੀਂ ਹਾਰੇ ਸਿੱਖੀ ਦੇਸਾਂ ਸਵਾਸਾਂ ਸੰਗ ਨਿਭਾਈ ਤਿਨਾ ਸਹੀਦ ਸਿੰਘਾਂ ਸਿੰਘਣੀਆਂ ਕੁਛੱਡੀਆਂ ਦੀ ਪਵਿੱਤਰ ਕਮਾਈ ਬਾਹ ਕੋ ਨਿਸ਼ਾਨਾ ਜੀ ਦਾ ਧਿਆਨ ਧਰ ਕੇ ਬੋਲਣਾ ਦੀ ਪ੍ਰਥਮੀ ਸ੍ਰਵਤ ਕਾਲ ਸਾਹਿਬ ਜੀ ਕੀ ਅਰਦਾਸ ਹੈ ਜੀ ਸ੍ਰਵਤ ਕਾਲ ਸਾਹਿਬ ਜੀ ਕੋ ਵਾਹਿਗੁਰੂ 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 ਚੇਤਾ ਹੈ ਚੇਤਾ ਅਨਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਦਾਨ ਵਿਵੇਕ ਦਾਨ ਵਿਸਾਹੂ ਦਾਨ ਭ੍ਰਿਸ਼ਾ ਦਾਨ ਦਾ ਨਸਰ ਦਾਨ ਨਾਮ ਦਾਨ ਸ੍ਰੀ ਅਮਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਢੱਡੇ ਬੁੰਗੇ ਜੁਗੋ ਜੁਗ ਅਟਲ ਧਰਮ ਰਾਜੇਕਾਰ ਸਾਧ ਸੰਗਤ ਜੀ ਸਾਹਨੇ ਬੋਲਣਾ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਧੰਨ ਧੰਨ ਹਰਿ ਜੋ ਜੀ ਗ੍ਰੰਥਾ ਮਹਾਰਾਜ ਜੀ ਨੂੰ ਆਪ ਜੀ ਦੇ ਪਾਵਨ ਚਰਨਾਂ 'ਚ ਦੋਏ ਜੋੜ ਕੇ ਅਰਦਾਸ ਕੀਤੀ ਸਤਿਗੁਰੂ ਜੀ ਆਪ ਜੀ ਦੀ ਬਾਣੀ ਦੀ ਮਹਾਨ ਬਾਤ ਬਹੁਤ ਜਨਮ ਵਿਚਰੇ ਤੇ ਸਰਤਾਜ ਜੋ ਸਰਦਾਰ ਭਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤਿਨਾਂ ਦੇ ਸਿਰ ਤੇ ਮੇਰ ਪ੍ਰਿਆਤ੍ਰਿਕਣਾ ਤੰਦਰੁਸਤੀਆਂ ਬਖਸ਼ਣੀਆਂ ਸਮਾਜ ਦੀ ਸੇਵਾ ਕਰਨ ਦੇ ਵਲ ਰਛਣੇ ਆਪਣੇ ਚਰਨਾ ਕਮਲਾਂ ਦਾ ਪਿਆਰ ਰਛਣਾ ਜੀ ਕਿਰਪਾ ਨਿਧਾਨ ਕਿਰਪਾ ਕਰਨੀ ਜਿਨ੍ਹਾਂ ਮਨੋ ਭਾਵਨਾ ਨੂੰ ਪ੍ਰਾਪਤ ਕੇ ਪੰਜਾਬ ਸਰਕਾਰ ਵੱਲੋਂ ਇਹ ਮਹਾਨ ਉਦੋਂ ਪ੍ਰਾਲਾ ਕੀਤਾ ਜਾ ਰਿਹਾ ਹੈ ਮੰਗੀਆਂ ਮਨੋ ਭਾਵਨਾ ਪੂਰੀਆਂ ਕਰਨੀਆਂ ਪਰਿਵਾਰਾਂ ਵਿੱਚ ਸੁੱਖ ਵਰਤਾਣੇ ਦੇ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨ ਦੇ ਸਮਾਜ ਦੀ ਸੇਵਾ ਝੋਲੀ ਪਾਣੀ ਚੜ੍ਹਦੀ ਕਲਾ ਕਰਨੀ ਗਰੀਬ ਨਿਵਾਜ਼ ਅਖੰਡ ਪਾਤਸ਼ਾਹਤਾ ਦੀ ਰੰਗਤ ਅੰਦਰ ਸਭੇ ਵਸਤੂਆਂ ਹਾਜ਼ਰ ਹਨ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਪੰਚਨ ਕੜਾ ਪ੍ਰਸ਼ਾਦੀ ਦੇਵ ਹਾਜ਼ਰ ਆਪ ਜੀ ਨੂੰ ਬਿਖਦਾਉ ਸੀਤ ਪ੍ਰਸਾਦ ਸੰਗਤਾਂ ਵਿੱਚ ਬੜਤਾਨ ਦੀ ਅੱਗੇ ਬਖਸ਼ਣੀ ਦੀ ਸਾਧਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉਹ 2027 ਵਿੱਚ ਆਪ ਜੀ ਦੇ 6.5 ਸਾਲਾ ਪ੍ਰਕਾਸ਼ ਉਤਸਵ ਨੂੰ ਸਮਰਪਿਤ ਕੀਰਤਨ ਦੀਵਾਨਾਂ ਦੀ ਰੰਗਤ ਲਈ ਆਪ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਸਰਦਾਰ ਪ੍ਰਮਾਨ ਸਿੰਘ ਦੀ ਮਾਂ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਅਰਦਾਸ ਕੀਤੀ ਹੈ ਇਤਨਾ ਕਾਣੀ ਗਰੀਬਨ ਆਵਾਜ਼ ਆਪਣਾ ਅਸ਼ੀਰਵਾਦ ਦੇਣਾ ਆਪ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਉਦਮ ਪ੍ਰਾਨਾ ਮਤਬੁਦ ਵਸਨੀ ਚੜਦੀ ਕਲਾ ਰੱਖਣ ਦੀ ਗਰੀਬਨ ਆਵਾਜ਼ 600 ਮੰਨਮੀ ਪ੍ਰਕਾਸ਼ ਪਰਮ ਨੂੰ ਸਮਰਪਿਤ ਰੱਖੇਗੇ ਅਖੰਡ ਪਾਠ ਸਾਹਿਬ ਨੂੰ ਮਾਰੇ ਤਨਮਨ ਤੇ ਧਨਾਂ ਕੀਤੀ ਸੇਵਾ ਦਰਤੀ ਪ੍ਰਮਾਨਸ਼ਾਨੀ ਦੂਰੋਂ ਨੇੜਿਓ ਚੰਗੀ ਨੂੰ ਸਾਧ ਸੰਤਨ ਆਪ ਜੀ ਦੇ ਪਵਨਪੁਰ ਬੇਟਾ ਪਰਿਵਾਰਕਾਂ ਨੇ ਸਭ ਸੰਤਾਨੀਆਂ ਸੁਖਮਨੁ ਭਾਵਨਾ ਪੂਰੀ ਕਾਮਯਾਬੀ ਬੰਵਾਰ ਪਾਬਜੀ ਕਿਰਪਾ ਕਰੋ ਹੁਕਮਨਾਮਾ ਸਾਹਿਬ ਅਖੇ ਸੰਤਾਨਾਂ ਨੂੰ ਨਗਰੋਂ ਨਗਰੀਏ ਨਿਵਾਰ ਕਰੋ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਦੀ ਆਪਿਆ ਬਲਸੋ ਆਪਣੇ ਚਰਨਾ ਕਮਲਾਂ ਦਾ ਪਿਆਰ ਬਖਸ਼ੋ ਗ੍ਰੰਥੀ ਸਿੰਘ ਨੂੰ ਬਾਣੀ ਪੜਨ ਦੇ ਸੰਤਾਨਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਣੇ ਜੀ ਅੱਖਰ ਮਾਤਰਾ ਘਾਟਾ ਭੁੱਲ ਚੁਕਾਫ ਕਰਨੀ ਸਹੀ ਪਿਆਰੇ ਮੇਲ ਨਾ ਮਿਲੇ ਆਪ ਜੀ ਦਾ ਨਾਮ ਚਿੰਤਾ ਹੈ ਨਾਮ ਤੇ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਬਰਬਾਹ ਰਾਹੀ ਜਿੱਤੀ ਖਤੇ ਬੋਲੇ de que... que... ਮੇਰੇ ਕੰਨ ਸੁਣਨ ਸੁਣਾਵੋ ਮਨ ਹੈ ਦ੍ਰਿੜਿਆ ਸਾਚੁ ਗਾਵੈ ਗੋਦਾਨ ਜਾਣੇ ਸੋ ਗਾਵੈ ਉਗਰ ਗੱਡੀਆਂ ਚਾਹਉ ਗਾਵੈ ਕਉਂ ਜੀਆ ਤਉਂ ਕਉਂ ਚਾਹੈ ਕੋਈ ਘਰੈ ਕੀ ਸੁਣ ਨਾ ਪਾਈ ਰਾਜ ਦੀ ਆਕਰਵਾ ਤੂੰ ਸੁਣ ਜਨ ਜਾਣਿਆ ਸੁਮੋਦ ਸਾ ਸੁਨਾਨ ਕੇ ਨਾਮ ਵਰਸੇਂ Sir, please. ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਤਾਲ ਜੁਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਸਰਕਾਰ ਵੱਲੋਂ ਜੋ ਤਨ ਤਨ ਸ੍ਰੀ ਗੁਰੂ ਰਮਦਾਸ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਆ ਅੱਜ ਅਖੰਡ ਪਾਠ ਸਾਹਿਬ ਦੀ ਜਿਹੜੀ ਰਮਤਾ ਹੋਈ ਹੈਗੀ ਅੱਜ ਸਾਰੀ ਸੰਗਤ ਨੇ ਸਾਰੇ ਮਹਾਪੁਰਸ਼ਾਂ ਨੇ ਸਾਰੇ ਮੇਰੇ ਕੈਬਨਿਟ ਦੇ ਸਾਥੀਆਂ ਨੇ ਅੱਜ ਗੁਰੂ ਬਹਾਦਰ ਸਾਹਿਬ ਦੇ ਅੱਗੇ ਅਰਦਾਸ ਕੀਤੀ ਆ ਔਰ 6 ਤਰੀਕ ਨੂੰ ਜਿਹੜੇ ਦੇਖਣਪਾਟ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਅੱਜ ਤੋਂ ਲੈ ਕੇ ਲਗਾਤਾਰ ਪੂਰਾ ਸਾਲ ਪਰ ਗੁਰੂ ਸਹਿਬਾਨ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਪੂਰੀ ਦੁਨੀਆ ਚ ਹੋਊਗਾ ਬਹੁਤ ਵੱਡੇ ਵੱਡੇ ਸਮਾਗਮ ਹੋਣਗੇ ਔਰ ਸਾਡੀ ਕਮੇਟੀ ਦਾ ਗਠਨ ਹੋਇਆਗੇ ਜਿਹਦੇ ਵਿੱਚ ਸਾਰੇ ਮੇਰੇ ਨਾਲ ਖੜੇ ਮਹਾਪੁਰਸ਼ ਕੈਬਨਿਟ ਦੇ ਕਲੀਗ ਜਿਹੜੇ ਦੇਗੇ ਸਾਥੀ ਮੇਰੇ ਉਭੀ ਸ਼ਾਮਿਲ ਨੇ ਸਾਰੇ ਅਸੀਂ ਵਿਚਾਰ ਵਟਾਦਰਾ ਕਰਕੇ ਇਸ ਸਾਲ ਦਾ ਪ੍ਰੋਗਰਾਮ ਮੁਲਿਕਾਂਗੇ ਔਰ 6 ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਔਰ ਆਕੇ ਉਸ ਪ੍ਰੋਗਰਾਮ ਬਾਰੇ ਸਾਰੀ ਜਨਤਾ ਨੂੰ ਸਮੂਹ ਸਾਧ ਸੰਗਤ ਨੂੰ ਜਾਣੂ ਕਰਵਾਉਣਗੇ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ ਖਾਸ ਕਰਕੇ ਅਸੀਂ ਸੋਚਿਆਗਾ ਕਿ ਸਕੂਲਾਂ ਚ ਕਾਲਜਾਂ ਚ ਯੂਨੀਵਰਸਿਟੀਆਂ ਚ ਔਰ ਸਾਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਕਿਸ ਤਰ੍ਹਾਂ ਕਰਨਾਗਾ ਔਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਸੰਗਤ ਨੂੰ ਕਿਵੇਂ ਜੋੜਨਾਗਾ ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆਗਾ ਜੀਵਨ ਜਾਂਚ ਬਾਰੇ ਸਿਖਾਇਆਗਾ ਆਪਣੇ ਸਮਾਜ ਬਾਰੇ ਸਿਖਾਇਆਗਾ ਉਸ ਸਖਿਆਵਾ ਨੂੰ ਅੱਗੇ ਅਸੀਂ ਲੈ ਕੇ ਜਾਣਾਗਾ ਪੂਰਾ ਸਾਲ ਪਰ ਜਿਹੜਾ ਇਹਦੇ ਤੇ ਵਿਚਾਰਾ ਹੋਣ ਗਿਆ ਸਾਰੇ ਮਹਾਪੁਰਜ ਜਿਹੜਾ ਹੈਗਾ ਉਹ ਅੱਗੇ ਲੱਗਣਗੇ ਪੰਜਾਬ ਸਰਕਾਰ ਜਿਹੜੀ ਹੈ ਪਿੱਛੇ ਰਹਿ ਕੇ ਕੰਮ ਕਰੂਗੀ ਤਾਂ ਕਿ ਇਹ ਜਿਹੜੇ ਸਾਰੇ ਸਮਾਗਮ ਨੇ ਬੜੀ ਸ਼ਰਧਾਪੂਰਵਕ ਬੜੇ ਨਿਮਰ ਭਾਵ ਦੇ ਨਾਲ ਮਨਾਏ ਜਾ ਸਕਣ ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾਗਾ ਕਿ 6 ਤਰੀਕ ਨੂੰ ਹਮ ਮਹਾਮਾਕੇ ਪਹੁੰਚੋ ਬਹੁਤ ਵੱਡੇ ਸਮਾਗਮ ਹੋਣਗੇ ਸਾਡੇ ਸਾਰੇ ਮਹਾਪੁਰਸ਼ ਜਿਹੜਾ ਆਪਣੇ ਪ੍ਰਵਚਨ ਕਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦੇ ਲਈ ਆਪਣਿਆਂ ਆਪਣੀਆਂ ਆਪਣੀਆਂ ਸਿੱਖਿਆਵਾਂ ਜਿਹੜੀਆਂ ਗੁਰੂ ਸਾਹਿਬਾਨ ਦੀ ਸਿੱਖਿਆਵਾਂ ਨੇਗੀਆਂ ਉਹ ਪਹਚਾਉਣ ਦਾ ਯਤਨ ਕਰਨਗੇ ਸੋ ਮੈਂ ਅੱਜ ਜਿੰਨੀ ਵੀ ਸਾਧ ਸੰਗਤ ਪਹੁੰਚੀ ਆ ਸਭ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਜਿੰਨੇ ਮਹਾਪੁਰਸ਼ ਪਹੁੰਚੇ ਨੇਗੇ ਸਾਡੇ ਕੈਬਨਟ ਦੇ ਸਾਰੇ ਵਜ਼ੀਰ ਪਹੁੰਚੇ ਨੇਗੇ ਹੋਰ ਬਹੁਤ ਸਾਰੀ ਸੰਗਤ ਪਹੁੰਚੀ ਆ ਸਭ ਦਾ ਮੈਂ ਧੰਨਵਾਦ ਕਰਦਾਗਾ ਔਰ ਮੈਂ ਆਸ ਕਰਦਾਗਾ ਕਿ ਤੁਸੀਂ ਬਹੁਤ ਭਾਰੀ ਗਿਣਤੀ ਦੇ ਅੰਦਰ 6 ਤਰੀਕ ਨੂੰ ਜਦੋਂ ਅਖੰਡ ਪਾਤਸ਼ਾਹਬ ਦੇ ਭੋਗ ਪਾਏ ਜਾਣਗੇ ਔਰ ਗੁਰੂ ਸਾਹਿਬਾਨ ਦੀ ਬਾਣੀ ਦਾ ਗੁਰਜਸ ਹੋਊਗਾ ਔਰ ਗੁਰੂ ਦਾ ਕੀਰਤਨ ਹੋਊਗਾ ਉਸ ਸਮੇ ਸਾਰੀ ਸਭੂ ਸਾਧ ਸੰਗਤ ਸਮੂਹ ਪੰਜਾਬ ਦੀ ਨਹੀਂ ਦੁਨੀਆ ਚ ਵੱਸਦੀ ਸਾਧ ਸੰਗਤ ਜਿਹੜੀ ਆ ਉਹ ਪਹੁੰਚੂਗੀ ਔਰ ਗੁਰੂ ਦਾ ਜਸ ਜਿਹੜਾ ਉਹ ਪ੍ਰਾਪਤ ਕਰੂਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਨ ਗੁਰਦੇ ਜੈ ਗੁਰਦੇ ਬਰੇ ਸੋ ਨਿਰਭੈ ਸਤਵਾ ਮਹਾਰਾਜ ਕੀ ਜੈ ਐਸੀ ਲਾਲ ਤੁਜ बिन ਕੌਣ ਕਰੈ ਗਰੀਬ ਨਵਾਜ਼ ਗਸਈਆ ਮੇਰਾ ਮਾਥਿ ਸਤਦਰੈ ਗਰੀਬਾਂ ਨਮਾਣਿਆਂ ਦੇ ਮਾਣ ਦੇਣ ਵਾਲਾ ਦਬਲਿਆਂ ਕੁਚਲਿਆਂ ਦੀ ਬਾਹ ਫੜਨ ਵਾਲਾ ਨਤਾਣਿਆਂ ਦਾ ਤਾਣ ਨ ਤੇਰਿਆਂ ਦੀ ਤੇਰ ਨ ਪੱਤਿਆਂ ਦੀ ਪਤਨ ਗੱਤਿਆਂ ਦੀ ਗਤ ਧੰਨ ਮੇਰੇ ਗੁਰੂ ਅਰਵਦਾਸ ਪਾਤਸ਼ਾਹ ਜੀ ਦਾ 649ਵਾਂ ਆਗਮਨ ਪਰਵਜ ਤਪਸਥਾਨ ਦੇ ਲਾਗੇ ਬਣੀ ਮਨਾਰੇ ਬੇਗਮਪੁਰਾ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੋਹਣੇ ਢੰਗ ਨਾਲ ਮਨਾਉਣ ਦਾ ਪ੍ਰਕਿਰਿਆ ਜਿਹੜੀ ਆਰੰਭ ਹੋਈ ਹੈ ਇਹ ਜਿਹੜਾ ਸਾਰਾ ਜਿਹੜਾ ਇਹ ਧਾਰਮਿਕ ਸਮਾਗਮ ਹੈ ਇਹ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ ਤੇ ਤਪਸਥਾਨ ਤੇ 200 ਮੀਟਰ ਨਾਲ ਲੱਗਦੀ ਮਨਾਰੇ ਬੇਗਮਪੁਰਾ ਵਿੱਚ ਤੇ ਅੱਜ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋਇਆ ਹੈ। ਸੋ ਅੱਜ ਮੈਂ ਜਿੱਥੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੁਰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਬਹੁਤ ਸੋਹਣੀ ਇਹ ਪਹਿਲ ਕਦਮੀ ਜਿਹੜਾ ਹੈ, ਇਹ ਜਿਹੜਾ ਉਹਨਾਂ ਦਾ ਬਹੁਤ ਸੋਹਣਾ ਇਹ ਇਹ ਉਪਰਾਲਾ ਹੋ ਰਿਹਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਲਈ ਖੁਰਾਲਗੜ੍ਹ ਦੀ ਧਰਤੀ ਤੋਂ ਅਗਾਜ਼ ਕੀਤਾ ਜਾ ਰਿਹਾ ਹੈ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਦਿੰਦੀਆਂ ਤਪਸਥਾਨ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਸਰਦਾਰ ਭਗਵੰਤ ਸਿੰਘ ਕਿ ਗੁਰੂ ਮਹਾਰਾਜ ਦੀ ਗ੍ਰੀ ਸਿੱਖਿਆ ਹੈ ਗੁਰੂ ਮਹਾਰਾਜ ਦੀ ਬਾਣੀ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਨਾਲ ਸਮੁੱਚੇ ਸੰਸਾਰ ਵਿੱਚ ਜਾਣ ਦਾ ਜਿਹੜਾ ਪ੍ਰਲੋਕ ਖਰੜਗੜ੍ਹ ਸਾਹਿਬ ਤੋਂ ਅੱਜ ਕੀਤਾ ਜਾ ਰਿਹਾ ਹੈ ਸੋ ਮੈਂ ਪ੍ਰਬੰਧਕ ਕਮੇਟੀ ਤਪਸਥਾਨ ਵੱਲੋਂ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪਾਤਸ਼ਾਹ ਬਾਲ ਵਕਸ਼ਨ ਉਹਨਾਂ ਨੂੰ ਚੜ੍ਹਦੀ ਕਲਾ ਵਕਸ਼ਨ ਤਾਂ ਕਿ ਗੁਰੂ ਅਬਦਾਸ ਮਹਾਰਾਜ ਦੀ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਪੂਰੀ ਦੁਨੀਆ ਵਿੱਚ ਹੋ ਸਕੇ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਬੋਲੇ ਸੋਨਰ ਭੈ ਸੁਰਦਾਸ ਮਹਾਰਾਜ ਬੋਲੇ ਸੋਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰ ਗੁਰਦੇਵ ਅੱਜ ਬੜਾ ਭਾਗਾ ਵਾਲਾ ਸਮਾ ਮੁਬਾਰਕ ਸਮਾ ਕੀ ਅਜਸੀ ਗੁਰੂ ਰਵਦਾਸ ਮਹਾਰਾਜ ਦੇ ਚਰਨ ਛੋਪਾ ਬਧਰਤੀ ਸ਼੍ਰੀ ਘੁਰਾਲਗੜ੍ਹ ਸਾਹਿਬੀ ਕੇ ਜੋ ਕਿ ਸੂਬਾ ਲੈਵਲ ਦਾ ਜਿਹੜਾ ਉਹਨਾਂ ਦਾ 650ਵਾਂ ਗੁਰਪਵਸੀ ਪੂਰੇ ਸਟੇਟ 'ਚ ਅਸੀਂ ਆਵਾਦੀ ਪਾਰਟੀ ਦੀ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ ਉਹਦਾ ਅੱਜ ਗੁਰੂ ਸਾਹਿਬਾਨ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸ਼ੁਰੂ ਕਰਾਇਆ ਗਏ ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਦੀ ਤੇ ਸਮਾਗਮ ਦਾ ਆਰੰਭ ਕੀਤਾ ਗਿਆ ਤੇ ਮੈਂ ਧੰਨਵਾਦੀ ਆ ਆਵਾਦੀ ਪਾਰਟੀ ਦੀ ਸਰਕਾਰ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇੱਕ ਨੇਕ ਉਪਰਾਲਾ ਇੱਕ ਸ਼ਲਾਘਾਯੋਗ ਉਪਰਾਲਾ ਇੱਕ ਬਹੁਤ ਹੀ ਸੋਨਾ ਉਪਰਾਲਾ ਉਹਨਾਂ ਨੇ ਅਰੰਭਿਆ ਹੈਗਾ ਤੇ ਅਸੀਂ ਬੇਨਤੀ ਕਰਦੇ ਹਾਂ ਸਮੂਹ ਸੰਗਤ ਨੂੰ ਤੁਸੀਂ ਇਹਨਾਂ ਸਮਾਗਾਂ 'ਚ ਤੁਸੀਂ ਵਾਧ ਤੜਕੇ ਹਿੱਸਾ ਲਓ ਤਾਂ ਕਿ ਅਸੀਂ ਗੁਰੂ ਸਾਹਿਬਾਨ ਜੀ ਬੋਲੋ ਬਖਸ਼ੀ ਹੋਈ ਸਿੱਖਿਆ ਦੇ ਅਸੀਂ ਆਪਾਂ ਚੱਲ ਕੇ ਇਸ ਜੀਵਨ ਸਫਲ ਕਰਾਈਏ ਜੈ ਗੁਰੂ ਦੇਵ ਤਨ ਗੁਰ ਦੇਵ ਅੱਜ ਖੁਰਾਲਗੜ ਸਾਹਿਬ ਦੀ ਮਹਾਨ ਤੇ ਪਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੰਭ ਕੀਤੇ ਗਏ ਆ ਸੋ ਸ੍ਰੀ ਗੁਰੂ ਰਬਦਾਸ ਮਹਾਰਾਜ ਜੀ 650 ਵੀ ਜਨਮ ਸਤਾਬਦੀ ਨੂੰ ਸਮਰਪਿਤ ਇੱਕ ਬਹੁਤ ਵੱਡੀ ਕੜੀ ਜਿਹੜੀ ਇੱਕ ਯੋਜਨਾ ਉਹਨਾਂ ਦੀ ਵਿਚਾਰਾਂ ਨੂੰ ਲੈ ਕੇ ਉਹਨਾਂ ਦੀ ਫਿਲਾਸਫੀ ਨੂੰ ਲੈ ਕੇ ਉਹਨਾਂ ਦੀ ਜੀਵਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਉਹਦੀ ਕੀਤੀ ਜਾ ਰਹੀ ਹੈ ਸੋ ਅੱਜ ਸ੍ਰੀ ਖੁਰਾਲਗੜ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਸ੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੀ ਚਰਨ ਸੂ ਪ੍ਰਾਪਤ ਹੈ ਜਿਸ ਧਰਤੀ ਦੇ ਉੱਤੇ ਰਹਿ ਕੇ ਉਹਨਾਂ ਨੇ ਬਾਣੀ ਦਾ ਪ੍ਰਚਾਰ ਕੀਤਾ ਮਨੁੱਖਤਾ ਨੂੰ ਭਾਈਚਾਰੇ ਦਾ ਪ੍ਰੇਮ ਦਾ ਸੰਦੇਸ਼ ਦਿੱਤਾ ਸੋ ਸਾਡੇ ਲਈ ਇਹ ਭਾਗਾ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਦੀ 650 ਵੀ ਜਨਮ ਸਾਹਿਬ ਦੀ ਸਾਡੇ ਜੀਵਨ ਚ ਆ ਰਹੀ ਹੈ ਸੋ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਅੰਦਰ ਪ੍ਰੋਗਰਾਮ ਲਿਕੇ ਗਏ ਆ ਸੋ ਮੈਂ ਕਹਿ ਸਕਦਾ ਕਿ ਦੁਨੀਆ ਦੇ ਮਹਾਨ ਕ੍ਰਾਂਤੀਕਾਰੀ ਰਹਿਬਰ जिन्ना ने समाज ਦੇ ਅੰਦਰ ਉੱਚ ਨੀਚ ਦੇ ਖਿਲਾਫ ਬਰਾਬਰਤਾ ਦੇ ਲਈ ਤੇ ਵਿਸ਼ੇਸ਼ ਤੌਰ ਤੇ ਜਿਹੜਾ ਬੇਗਮਪੁਰੇ ਦਾ ਉਹਨਾਂ ਨੇ ਨਾਰਾ ਦਿੱਤਾ ਮੈਂ ਸਮਝਦਾ ਵੀ ਆਪਣੇ ਆਪ ਚ ਬੜੀ ਅਲੋਕਿਕ ਹੈ ਸਾਰੀ ਸੰਸਾਰ ਦੇ ਅੰਦਰ ਸੋ ਸ੍ਰੀ ਗੁਰੂ ਅਰदास ਮਹਾਰਾਜ ਜੀ ਦੀ ਜਨਮ ਸਤਾਬ ਜੀ ਨੂੰ ਸਮਰਪਤ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਨੇ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਤੇ 6 ਤਰੀਕ ਨੂੰ ਆ ਭੋਗ ਪੈਣਗੇ ਸੋ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਤੇ ਖਾਸ ਕਰਕੇ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਹੋਮ ਹਮਾ ਕੇ 6 ਤਰੀਕ ਨੂੰ ਸ੍ਰੀ ਖੁਰਾਲਗੜ ਸਾਹਿਬ ਕੇ ਪਹੁੰਚਣ ਔਰ ਨਾਤਮਸਕ ਹੋਣ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਅਸੀਂ ਉਸ ਪਵਿੱਤਰ ਤੇ ਮਹਾਨ ਬਾਣੀ ਜਿਨੇ ਮਨੁੱਖਤਾ ਨੂੰ ਆਪਸੀ ਪ੍ਰੇਮ ਸਨੇਹ ਤੇ ਮੁਹੱਬਤ ਦਾ ਪੈਗਾਮ ਦਿੱਤਾ ਉਹਨੂੰ ਉਹਦਾ ਉਹਦਾ ਸਰਵਣ ਕਰ ਸਕੀਏ ਉਹਨੂੰ ਸੁਣ ਸਕੀਏ ਤੇ ਜਿਹੜਾ ਬੇਗੰਪੂਰੇ ਦਾ ਕਨਸੈਪਟ ਹੈ ਸ੍ਰੀ ਗੁਰੂ ਆਦਿਸ਼ ਮਹਾਰਾਜ ਜੀ ਦਾ ਉਹਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਆਪਣੀ ਬਚਨ ਬੱਤਾ ਦਾ ਪ੍ਰਟਾਵਾ ਕਰੀਏ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 6 ਤਰੀਕ ਨੂੰ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਗੁਰੂ ਸਾਹਿਬਾ ਦਾ ਅਸ਼ੀਰਵਾਦ ਪ੍ਰਾਪਤ ਕਰੋ ਸਭ ਨੂੰ ਜੈ ਗੁਰੂ ਦੇਵ ਜੈ ਗੁਰੂ ਦਾਸ ਬੋਲੇ ਸੋ ਨਿਰਭੈ ਸਤਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ ਪਰਮ ਸਤਕਾਰਯੋਗ ਗੁਰੂ ਸਾਧ ਸੰਗਤ ਜੀ ਆਪ ਜੀ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਤੰਤਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਪਵਿੱਤਰ ਸਥਾਨ ਦਾ ਜੋ ਮinare ਬੇਗੰਪੁਰਾ ਅੱਜ ਬਹੁਤ ਖੁਸ਼ੀਆਂ ਮਾਲਕ ਨੇ ਬਖਸ਼ਿਸ਼ ਕੀਤੀਆਂ ਸਾਰਾ ਸਾਧੂ ਸਮਾਜ ਗੁਰੂ ਰਵਿਦਾਸ ਸਾਧੂ ਸਮਾਜ ਸੋਸਾਇਟੀ ਵੱਲੋਂ ਸਾਰੇ ਮਹਾਨ ਮਹਾਪੁਰਸ਼ ਔਰ ਸਾਰੇ ਹੀ ਕੈਬਨਿਟ ਮੰਤਰੀ ਔਰ ਸਾਰੇ ਹੀ ਸੰਗਤ ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਅਖੰਡ ਪਾਠ ਆਰੰਭ ਕੀਤੇ ਗਏ ਆ 4 ਤਰੀਕ ਤੋਂ 6 ਤਰੀਕ ਤੱਕ ਇਹ ਸਮਾਗਮ ਮਹਾਨ ਸਾਰੀ ਦੁਨੀਆ ਦੇ ਵਿੱਚ ਦਿਖਾਏ ਜਾਣਗੇ ਔਰ ਦੁਨੀਆ ਭਰ ਦੀਆਂ ਸੰਗਤਾਂ ਦਰਸ਼ਨ ਕਰਨਗੀਆਂ ਜਿੱਥੇ ਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ ਆ ਮਹਾਪੁਰਸ਼ਾਂ ਨੇ ਆ ਕੇ ਅਖੰਡ ਜਾਪ ਸ਼ੁਰੂ ਕਰਾਏ ਹੈ ਉੱਥੇ 6 ਤਰੀਕ ਨੂੰ ਭੋਗ ਪਾਣਗੇ ਸਭ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਸਗਲ ਭਵਨ ਕੇ ਨਾਇਕਾ ਇੱਕ ਸ਼ਿੰਦਰਸ ਦਿਖਾਏ ਜੀ ਗੁਰੂ ਪਾਤਸ਼ਾਹੀ ਦੇ ਇਸ ਆਗਮਨ ਗੁਰਪੁਰਬ ਨੂੰ 699 ਆਗਮਨ ਗੁਰਪੁਰਬ ਨੂੰ ਸਾਰੀਆਂ ਸੰਗਤਾਂ ਇਸ ਸਾਲ ਦੇ ਵਿੱਚ ਮਨਾਉਣ ਗਿਆ ਔਰ ਪੰਜਾਬ ਸਰਕਾਰ ਨੇ ਮਹਾਨ ਉਪਰਾਲਾ ਕੀਤਾ ਅਸੀਂ ਪੰਜਾਬ ਸਰਕਾਰ ਦੇ ਬਹੁਤ-ਬਹੁਤ ਉਹਨਾਂ ਲਈ ਅਸੀਂ ਧੰਨਵਾਦ ਕਰਦੇ ਹਾਂ ਦਾ ਔਰ ਅਜ਼ਾਦ ਵੀ ਕਰਦੇ ਕਿ ਪਾਤਸ਼ਾਹ ਕਿਰਪਾ ਕਰਨੀ ਜਿਨ੍ਹਾਂ ਨੇ ਗੁਰੂ ਪਾਤਸ਼ਾਹੀ ਦਾ ਉਹ ਆਸਰਾ ਲੈ ਕੇ ਇਹ ਮਹਾਨ ਕਾਰਜ ਆਰੰਭ ਕੀਤਾ ਹੈ ਇਸ ਵਿੱਚ ਕਰਤਾਪੁਰਖ ਲੋਹਾਤਾ ਵਾਲਾ ਮਿੰਗਾ ਹੋਆ ਗੁਰੂ ਪਾਤਸ਼ਾਹੀ ਦੀ ਕਿਰਪਾ ਦੇ ਨਾਲ ਇਹ ਮਹਾਨ ਬੇਗੰਪੁਰਾ ਜੋ ਆਸਾਨ ਦੇਖਣ ਵਾਸਤੇ ਮਿਲ ਰਿਹਾ ਹੈ ਤਾਂ ਸੇ ਸਾਰੀਆਂ ਸੰਗਤਾਂ ਨੂੰ ਇਸ ਆਗਮਨ ਗੁਰਪੁਰ ਦੀ ਲੱਖ ਲੱਖ ਵਧਾਈ ਦਿੰਦੇ ਆਂ ਔਰ ਸਾਧੂ ਸਮਾਜ ਨੇ ਹੀ ਨਾਲ ਲੱਗਦਾ ਹੀ 36 ਏਕੜ ਜਗ੍ਹਾ ਲੈ ਕੇ ਗੁਰੂ ਪਾਤਸ਼ਾਹੀ ਦੇ ਇਸ ਸਮਾਗਮਾਂ ਵਾਸਤੇ ਖਰੀਦੀ ਹੈ ਤਾਂ ਸਾਰੀਆਂ ਸੰਗਤਾਂ ਉਹ 36 ਏਕੜ ਗੁਰੂ ਰਵਿਦਾਸ ਸਦਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ 13 ਤਰੀਕ ਨੂੰ ਗੁਰੂ ਮਹਾਰਾਜ ਦਾ ਆਗਮਨ ਗੁਰਪੁਰਬ ਸੰਗਤਾਂ ਮਨਾ ਰਹੀਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ 13 ਤਰੀਕ ਨੂੰ ਵੀ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ ਆ ਸੋ ਅੱਜ ਦੇ ਇਸ ਦਿਵਸ ਲਈ ਸਾਰੀਆਂ ਸੰਗਤਾਂ ਨੂੰ ਵਿਸ਼ੇਵਪਰ ਦੀਆਂ ਸੰਗਤਾਂ ਨੂੰ ਅਸੀਂ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਉਹਨਾਂ ਲਈ ਅਰਦਾਸ ਵੀ ਕਰਦੇ ਆਂ ਔਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਗੁਰ ਨਦਰ ਕਰੇ ਗੁਰੂ ਪਾਤਸ਼ਾਹੀ ਜੀ ਦੀ ਕਿਰਪਾ ਦੇ ਨਾਲ ਇਹ ਮਹਾਨ ਕਾਰਜ ਹੋਣ ਜਾ ਰਹੇ ਆ ਸੋ ਅੱਜ ਸਾਰੀਆਂ ਸੰਗਤਾਂ ਨੂੰ ਇਸ ਕਾਰਜ ਲਈ ਲੱਖ-ਲੱਖ ਵਧਾਈ ਹੋਵੇ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਸਾਡੇ ਜਿੱਥੇ ਵੀ ਸਾਡੇ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਸਾਰਿਆਂ ਨੂੰ ਲੱਖ ਲੱਖ ਵਾਰਗ ਹੋਵੇ ਔਰ ਮਹਾਪੁਰਸ਼ਾਂ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਆਂ ਗੁਰੂ ਪਾਤਸ਼ਾਹ ਕਿਰਪਾ ਕਰੇ ਹਮ ਸਰਦੀਨ ਦਿਯਾਲ ਨਾ ਤੁਮ ਸਰ ਹਉ ਪਤਿਆਰ ਕਾ ਕੀਜੈ ਬਚਨੀ ਤੋਰ ਮੋਰ ਮਨ ਮਾਨੇ ਜਨਕੋ ਪੂਰਨ ਦੀਜੇ ਹਉ ਬਲ ਬਲ ਯਾਰ ਮਈਆ ਕਾਰਨ ਕਾਰਨ ਕਬਨਾ ਬੋਲ ਬਹੁਤ ਜਨਮ ਵਿਛੜੇ ਤੇ ਮਾਦ ਹੋਏ ਜਨਮ ਤੁਮਾਰੇ ਦੇਖੇ ਕਿਰ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸਨ ਦੇ ਕੇ ਬੋਲੇ ਈ ਸੋ ਨਰਭੈ ਸਤਗੁਰੂ ਰਵਿਦਾਸ ਮਹਾਰਾਜ ਜੀ ਜੈ ਤਨ ਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 699 ਪ੍ਰਕਾਸ਼ ਪੁਰਗ ਦੇ ਸਬੰਧ ਚ ਅੱਜ ਪੰਜਾਬ ਸਰਕਾਰ ਵੱਲੋਂ ਮਨਾਰੇ ਬੇਗਮਪੁਰਾ ਸ਼੍ਰੀ ਖਾਰਗੜ ਸਾਹਿਬ ਵਿਖੇ ਅਖੰਡ ਪਾਠ ਸਾਜ ਦਾ ਆਰੰਭ ਹੋਇਆ ਤਾਂ ਅੱਜ ਜਿਹੜਾ ਆਰੰਭ ਹੋਇਆ ਤੇ 6 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਜਿਨ੍ਹਾਂ ਵਿੱਚ ਸਮੁੱਚੇ ਪੰਜਾਬ ਤੋਂ ਨਹੀਂ ਬਲਕਿ ਪੰਜਾਬ ਤੋਂ ਬਾਹਰੋਂ ਵੀ ਸੰਤ ਮਹਾਪੁਰਖ ਉਹ ਸਾਡੇ ਰਹਿਨਮਾ ਜਿਹੜੇ ਸਾਡੇ ਕੌਮ ਦੀ ਸਾਡੀ ਮਾਨਵਤਾ ਦੀ ਅਗਵਾਈ ਕਰਦੇ ਆ ਉਹ ਸਾਰੇ ਪਹੁੰਚ ਰਹੇ ਨੇ ਇਸ ਤੋਂ ਇਲਾਵਾ ਦੂਰ ਦਰਾਡੇੋਂ ਔਰ ਪੰਜਾਬ ਤੋਂ ਸਾਰੇ ਕੈਬਨਨ ਮਨਿਸਟਰ ਔਰ ਸਮੁੱਚੇ ਸਮਾਗਮ ਦੇ ਵਿੱਚ ਮੁੱਖ ਸੰਗਤੀ ਰੂਪ ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਾਜ਼ਰ ਹੋਏ ਆ ਸਾਰੇ ਅਰੇਂਜਮੈਂਟਸ ਹੋ ਗਏ ਆ ਸਤਿ ਮਾਫਰ ਖਾਂਦੇ ਆਉਣ ਦੀਆਂ ਤਿਆਰੀਆਂ ਹੋ ਗਈਆਂ ਕਨਪਰ ਦਾ ਬਰੰਭ ਹੋ ਗਿਆ ਗਾਗੀ ਸਿੰਘ ਕੀਰਤਨ ਕਰਨ ਲਈ ਪਹੁੰਚ ਰਹੇ ਆ ਸੋ ਸਾਰੇ ਅਰੇਂਜਮੈਂਟਸ ਹੋ ਗਏ ਆ ਤੋ ਅੱਜ ਆਰੰਭ ਹੋਇਆ ਕਨਪਰ ਸਾਬ ਦਾ ਵਾਹਿਗੁਰੂ ਕਾਹਲਪੁਰਖ ਸਭ ਰੂਹਾਂ ਦੇ ਅੰਦਰ ਗੁਰਸਾਹਿਬ ਦਾ ਸਦਾ ਆਵਾਜ਼ ਰੱਖ ਕੇ ਔਰ ਸਭ ਰੂਹਾਂ ਮਨੁੱਖੀ ਮਾਨਵਤਾ ਕਦਰਾਂ ਕੀਮਤਾਂ ਸਦਭਾਵਨਾ ਪਿਆਰ ਔਰ ਗੁਰੂ ਦੇ ਦੇਸ਼ਾਨਾ ਜੀਵਨ ਜੀਣ ਦੇ ਕਾਬਿਲ ਹੋਣ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰ ਦੇਵ ਜੈ ਹੋ ਗੁਰ ਦੇਵ